ਇਹ ਇਹਨਾਂ ਜੋੜ ਮੇਲਿਆਂ ਦਾ ਬਹੁਤ ਵੱਡਾ ਇੱਕ ਮਹੱਤਵ ਹੈ ਔਰ ਸਾਰੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਇਸ ਦਿਨ ਦੀ ਦਿਨ ਦਾ ਚਾਅ ਹੁੰਦਾ। ਸੱਚੇ ਪਾਤਸ਼ਾਹ ਜਿੰਨੀ ਸੰਗਤ ਇੱਥੇ ਪਹੁੰਚੇ ਉਹ ਸਾਰੀ ਹੁੰਮ ਹੁਮਾ ਕੇ ਸਹੀ ਸਲਾਮਤ ਇੱਥੇ ਆਵੇ ਤੇ ਮੁੜ ਕੇ ਆਪਣੇ ਘਰਾਂ ਨੂੰ ਪਰਤੇ। ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦਾ ਬਿਰਦ, ਆਪਣੇ ਸਿੱਖਾਂ ਦੀ ਲਾਜ ਰੱਖਦੇ ਆ।
ਕਿਹੋ ਜਿਹੇ ਉਪਰਾਲੇ ਰਹਿੰਦੇ ਨੇ, ਪ੍ਰਬੰਧ ਕਿਹੋ ਜਿਹੇ ਨੇ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੁੰਦੀ ਹੈ, ਕਿਉਂਕਿ ਅੰਤਰਿਮ ਕਮੇਟੀ ਦੇ ਮੈਂਬਰ ਵੀ ਹੋ।
ਇੰਨੇ ਪ੍ਰਬੰਧ ਕਰਨੇ ਤਾਂ ਸਾਡੇ ਲਈ ਭਾਵੇਂ ਮੁਸ਼ਕਲ ਨੇ, ਪਰ ਗੁਰੂ ਦੀ ਕਿਰਪਾ ਨਾਲ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਹਰ ਸਾਲ ਕੀਤੇ ਜਾਂਦੇ ਨੇ ਤੇ ਇਸ ਵਾਰ ਵੀ ਕੀਤੇ ਗਏ ਨੇ।
ਭਾਵਨਾ ਹੁੰਦੀ ਹੈ ਸਿੱਖਾਂ ਦੀ ਕਿ ਅਸੀਂ ਇਸ ਦਿਨ ਗੁਰੂ ਵਾਲੇ ਬਣੀਏ, ਅਸੀਂ ਅੰਮ੍ਰਿਤਪਾਨ ਜਿਹੜਾ ਹੈਗਾ ਕਰੀਏ, ਕਿਹੋ ਜਿਹੇ ਪ੍ਰਬੰਧ ਉਨ ਉਹਨਾਂ ਚੀਜ਼ਾਂ ਨੂੰ ਲੈ ਕੇ ਰਹਿੰਦੇ ਨੇ ਜੀ?
ਛੇ ਦੇ ਛੇ ਦਿਨ ਤਖਤ ਸਾਹਿਬ ਤੇ ਅੰਮ੍ਰਿਤ ਪ੍ਰਚਾਰ ਜਿਹੜਾ ਉਹ ਨਿਰੰਤਰ ਜਾਰੀ ਹੈ।
ਕੋਈ ਕੋਸ਼ਿਸ਼ ਕਰੋਗੇ ਕਿ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਲੜ ਲਾਇਆ ਜਾਵੇ, ਇਹ ਤੋਂ ਗੁਰਮਤਿ ਪ੍ਰਚਾਰ ਪ੍ਰਸਾਰ ਦਾ ਵੱਧ ਤੋਂ ਵੱਧ ਉਹਨਾਂ ਨੂੰ ਸਮੱਗਰੀ ਮਿਲੇ, ਵੱਧ ਤੋਂ ਵੱਧ ਉਹਨਾਂ ਨੂੰ ਗੁਰੂ ਨਾਲ ਲੜ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇ, ਇਹੋ ਜਿਹੇ ਪ੍ਰਬੰਧ ਕਰਨ ਦੀ ਕੋਸ਼ਿਸ਼ ਰਹੇਗੀ?
ਬਹੁਤ ਵੱਡੀ ਪੱਧਰ ਤੇ ਦਸਤਾਰ ਕੈਂਪ ਲਾਏ ਜਾਂਦੇ ਆ। ਉਹਨਾਂ ਬੱਚਿਆਂ ਨੂੰ ਸੁੰਦਰ ਦਸਤਾਰਾਂ ਬੰਨ੍ਹ ਕੇ ਉਹਨਾਂ ਨੂੰ ਦਿੱਤੀਆਂ ਵੀ ਜਾਂਦੀਆਂ ਅਤੇ ਉਹਨਾਂ ਨੂੰ ਦਿਖਾਇਆ ਜਾਂਦਾ ਸ਼ੀਸ਼ੇ ਦੇ ਵਿੱਚ ਵੀ ਜਦੋਂ ਤੁਸੀਂ ਆਪਣੇ ਸਿਰ 'ਤੇ ਦਸਤਾਰ ਸਜਾਉਂਦੇ ਹੋ, ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਵਰਗੇ ਲੱਗਦੇ ਹੋ, ਤਾਂ ਉਦੋਂ ਤੁਹਾਡਾ ਰੂਪ ਇੰਨਾ ਸੋਹਣਾ ਹੁੰਦਾ। ਸਿੱਖੀ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਰਹਿਤ ਮਰਿਆਦਾ ਦੱਸਣ ਦੇ ਲਈ, ਉਹਨਾਂ ਨੂੰ ਹੋਰ ਇਸ ਪਾਸੇ ਨੂੰ ਸਾਡੇ ਕਈ ਕੈਂਪ ਵੱਖੋ ਵੱਖਰੇ ਸਕੂਲਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ 'ਤੇ ਇੱਥੇ ਵੀ ਚੱਲਦੇ ਪਏ ਆ।
ਸਿਆਸਤ ਕਿਤੇ ਨਾ ਕਿਤੇ ਇਹ ਇਹ 'ਤੇ ਭਾਰੀ ਹੁੰਦੀ ਨਜ਼ਰ ਆ ਰਹੀ ਆ। ਸਾਡਾ ਧਾਰਮਿਕ ਜਿਹੜਾ ਹੈਗਾ ਉਹ ਉੱਪਰ ਹੋਣਾ ਚਾਹੀਦਾ ਸੀ, ਉਹ ਕਿਸੇ ਕਾਰਨ ਕਰਕੇ ਅਸੀਂ ਧਰਮ ਨੂੰ ਆਪਦੇ ਹਿਸਾਬ ਨਾਲ ਚਲਾਉਣ ਦੀ ਕੁਝ ਕੋਸ਼ਿਸ਼ ਕੀਤੀ, ਸਿਆਸਤ ਭਾਰੀ ਹੋਈ, ਇਹਦੇ ਨਾਲ ਵੀ ਮਨੋਬਲ ਸਿੱਖ ਭਾਈਚਾਰੇ ਦੇ ਵਿੱਚ ਉਹ ਡਿੱਗਿਆ ਹੈਗਾ।
ਧਰਮ ਹਮੇਸ਼ਾ ਹੀ ਉੱਤੇ ਰਹਿਣਾ, ਧਰਮ ਦੇ ਥੱਲੇ ਸਿਆਸਤ ਚੱਲੇ ਤਾਂ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਚੱਲੀ ਆ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ।
ਪੂਰੀ ਦੁਨੀਆ ਦੇ ਵਿੱਚ ਹੋਲਾ ਮਹੱਲਾ ਜਦੋਂ ਮਨਾਇਆ ਜਾਂਦਾ ਤਾਂ ਨਜ਼ਰ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਰਹਿੰਦੀ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਦੇਸ਼ ਵਿਦੇਸ਼ ਤੋਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਆ। ਕਿਹੋ ਜਿਹੇ ਪ੍ਰਬੰਧ ਰਹਿੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹ ਜਾਣਨ ਲਈ ਸਾਡੇ ਨਾਲ ਅੰਤਰਿਮ ਕਮੇਟੀ ਦੇ ਮੈਂਬਰ ਦਲਜੀਤ ਸਿੰਘ ਭਿੰਡਰ ਨੇ। ਭਿੰਡਰ ਸਾਹਿਬ, ਪਹਿਲਾਂ ਤਾਂ ਹੋਲੇ ਮਹੱਲੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੈਂ ਤੁਹਾਡੇ ਰਾਹੀਂ ਸਮੁੱਚੇ ਹੀ ਦੁਨੀਆ ਦੇ ਵਿੱਚ ਵਸਦੀ ਸਿੱਖ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਪਿੰਡਰ ਸਾਹਿਬ, ਕਿਹੋ ਜਿਹੇ ਉਪਰਾਲੇ ਰਹਿੰਦੇ ਨੇ, ਪ੍ਰਬੰਧ ਕਿਹੋ ਜਿਹੇ ਨੇ? ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੁੰਦੀ ਹੈ, ਕਿਉਂਕਿ ਅੰਤਰਿਮ ਕਮੇਟੀ ਦੇ ਮੈਂਬਰ ਵੀ ਹੋ ਔਰ ਲਗਾਤਾਰ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਤੁਹਾਡਾ ਨਾਮ ਰਹਿੰਦਾ ਹੈਗਾ। ਇੱਥੇ ਦਾ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਕਿ ਪਹੁੰਚਦੀ ਹੈ, ਤਕਰੀਬਨ ਇੱਕ ਹਫ਼ਤਾ ਜਿਹੜਾ ਹੈਗਾ ਇਹ ਜੋੜ ਮੇਲ ਜਿਹੜਾ ਹੈਗਾ ਹੋਲੇ ਮਹੱਲੇ ਨੂੰ ਲੈ ਕੇ ਜਾਰੀ ਰਹਿੰਦਾ।
ਜਿਵੇਂ ਕਿ ਕਲਗੀਧਰ ਪਾਤਸ਼ਾਹ ਦੀਆਂ ਬਹੁਤ ਸਾਰੀਆਂ ਬਖਸ਼ਿਸ਼ਾਂ ਇਸ ਧਰਤੀ ਤੋਂ ਸਮੁੱਚੀ ਦੁਨੀਆ ਦੇ ਵਿੱਚ ਵਸਦੇ ਹੋਏ ਲੋਕਾਂ ਨੂੰ ਹੋਈਆਂ। ਸਭ ਤੋਂ ਵੱਡੀ ਬਖਸ਼ਿਸ਼ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਇਸ ਧਰਤੀ ਤੇ ਬਖਸ਼ਿਸ਼ ਕੀਤੀ। ਉਦੋਂ ਵੱਡੀ ਦੂਸਰੀ ਗੱਲ, ਖਾਲਸਾ ਪੰਥ ਨੂੰ ਕੌਮੀ ਤਿਉਹਾਰ ਹੋਲੇ ਮਹੱਲੇ ਦੀ ਬਖਸ਼ਿਸ਼ ਅੱਜ ਤੋਂ ਤਿੰਨ ਸੌ ਪੱਚੀ ਸਾਲ ਪਹਿਲਾਂ ਕਲਗੀਧਰ ਪਾਤਸ਼ਾਹ ਨੇ ਇਸੇ ਧਰਤੀ ਤੋਂ ਸਮੁੱਚੇ ਦੁਨੀਆ ਦੇ ਵਸਦੇ ਹੋਏ ਲੋਕਾਂ ਨੂੰ ਦਿੱਤੀ। ਇਹਦੇ ਵਿੱਚ ਲਗਭਗ ਪੰਜਾਹ ਪਚਵੰਜਾ ਲੱਖ ਸੰਗਤ ਦੇ ਆਉਣ ਦੀ ਜਿਹੜੀ ਸਾਨੂੰ ਉਹ ਉਮੀਦ ਹੈ। ਕਈ ਵਾਰੀ ਅੰਦਾਜ਼ੇ ਨਾਲੋਂ ਵੱਧ ਵੀ ਸੰਗਤ ਆ ਜਾਂਦੀ ਹੈ। ਇਹ ਗੁਰੂ ਦੇ ਹੁਕਮ ਅਨੁਸਾਰ ਹੀ ਸਾਰੀ ਸੰਗਤ ਇੱਥੇ ਆਉਂਦੀ ਹੈ ਅਤੇ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਸਭ ਤੋਂ ਪਹਿਲਾਂ ਇਹ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਜਿੰਨੀ ਸੰਗਤ ਇੱਥੇ ਪਹੁੰਚੇ ਉਹ ਸਾਰੀ ਹੁੰਮ ਹੁਮਾ ਕੇ ਸਹੀ ਸਲਾਮਤ ਇੱਥੇ ਆਵੇ ਅਤੇ ਮੁੜ ਕੇ ਆਪਣੇ ਘਰਾਂ ਨੂੰ ਪਰਤੇ। ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦਾ ਬਿਰਦ, ਆਪਣੇ ਸਿੱਖਾਂ ਦੀ ਲਾਜ ਰੱਖਦੇ ਆ। ਅਤੇ ਇੱਥੇ ਜਿਹੜੇ ਗੱਲ ਤੁਸੀਂ ਪ੍ਰਬੰਧਾਂ ਦੀ ਕੀਤੀ ਹੈ, ਬਹੁਤ ਵੱਡੇ ਪੱਧਰ 'ਤੇ ਜਿਵੇਂ ਸੰਗਤ ਨੇ ਆਉਣਾ ਹੈ, ਇੰਨੇ ਪ੍ਰਬੰਧ ਕਰਨੇ ਤਾਂ ਸਾਡੇ ਲਈ ਭਾਵੇਂ ਮੁਸ਼ਕਲ ਨੇ, ਪਰ ਗੁਰੂ ਦੀ ਕਿਰਪਾ ਨਾਲ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਹਰ ਸਾਲ ਕੀਤੇ ਜਾਂਦੇ ਨੇ ਅਤੇ ਇਸ ਵਾਰ ਵੀ ਕੀਤੇ ਗਏ ਨੇ। ਇਹਦੇ ਵਿੱਚ ਜੇ ਗੱਲ ਕਰੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੇ ਹੋਏ ਪ੍ਰਬੰਧਾਂ ਦੀ, ਇੰਨੀ ਸੰਗਤ ਦੇ ਆਉਣ ਦੇ, ਆ ਕੇ ਰਹਿਣ ਦਾ, ਉਹਨਾਂ ਨੇ ਕਿੱਥੇ ਕਿੱਥੇ ਬਹਿਣਾ ਸਹਿਣਾ ਖਾਣਾ ਹੈ, ਸਾਰਾ ਕੁਛ ਪ੍ਰਬੰਧ, ਉਸ ਸੰਗਤ ਦੇ ਰੁਕਣ ਦਾ, ਜਲ ਪਾਣੀ ਛਕਣ ਦਾ, ਪ੍ਰਸ਼ਾਦਾ ਪਾਣੀ ਛਕਣ ਦਾ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਸਾਰੇ ਪ੍ਰਬੰਧ ਕੀਤੇ ਜਾਂਦੇ ਆ, ਉੱਥੇ ਹੀ ਇਲਾਕੇ ਭਰ ਦੀਆਂ ਸੰਗਤਾਂ, ਸਭਾ ਸੁਸਾਇਟੀਆਂ ਵੱਲੋਂ ਵੀ ਇਹਦੇ ਵਿੱਚ ਯੋਗਦਾਨ ਕੀਤਾ ਜਾਂਦਾ। ਉੱਥੇ ਹੀ ਸਮੁੱਚੇ ਹੀ ਸਿੱਖ ਆਪਣਾ ਸੰਤ ਮਹਾਂਪੁਰਸ਼ਾਂ ਵੱਲੋਂ ਵੀ ਇਸ ਸਾਰੇ ਜੋੜ ਮੇਲੇ ਦੇ ਵਿੱਚ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾਂਦਾ ਅਤੇ ਸੰਗਤਾਂ ਦੇ ਰਹਿਣ ਬਹਿਣ ਸਹਿਣ ਖਾਣ ਦਾ ਸਾਰਾ।
ਪਿੰਡਰ ਸਾਹਿਬ, ਇਹੋ ਜਿਹੇ ਦਿਹਾੜੇ ਜਿਹੜੇ ਹੁੰਦੇ ਨੇ ਉਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਤੇ ਪ੍ਰਫੁੱਲਤਾ ਲਈ ਬਹੁਤ ਅਹਿਮ ਹੁੰਦੇ ਨੇ। ਕਿੰਨੇ ਕੁ ਇੱਥੇ ਗੁਰਮਤਿ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਕੋਈ ਕੈਂਪ ਜਾਂ ਇੱਥੇ ਜਿਹੜੇ ਹੈਗਾ ਜਦੋਂ ਕੋਈ ਆਮ ਤੌਰ 'ਤੇ ਕਈ ਭਾਵਨਾ ਹੁੰਦੀ ਹੈ ਸਿੱਖਾਂ ਦੀ ਕਿ ਅਸੀਂ ਇਸ ਦਿਨ ਗੁਰੂ ਵਾਲੇ ਬਣੀਏ, ਅਸੀਂ ਅੰਮ੍ਰਿਤਪਾਨ ਜਿਹੜਾ ਹੈਗਾ ਕਰੀਏ, ਕਿ ਇਹੋ ਜਿਹੇ ਪ੍ਰਬੰਧ ਉਨ ਉਹਨਾਂ ਚੀਜ਼ਾਂ ਨੂੰ ਲੈ ਕੇ ਰਹਿੰਦੇ ਨੇ ਜੀ?
ਇੱਥੇ ਛੇ ਦਿਨ ਲਗਾਤਾਰ ਦਸ ਤਰੀਕ ਤੋਂ ਹੋਲਾ ਮਹੱਲਾ ਜਿਹੜਾ ਉਹ ਆਰੰਭ ਹੋਇਆ ਸੀ ਕੀਰਤਪੁਰ ਸਾਹਿਬ ਦੀ ਧਰਤੀ ਤੇ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਮਨਾਇਆ ਜਾਣਾ। ਛੇ ਦੇ ਛੇ ਦਿਨ ਤਖਤ ਸਾਹਿਬ ਤੇ ਅੰਮ੍ਰਿਤ ਪ੍ਰਚਾਰ ਜਿਹੜਾ ਉਹ ਨਿਰੰਤਰ ਜਾਰੀ ਹੈ ਤੇ ਕਕਾਰ ਜਿਹੜੇ ਨੇ ਤਖਤ ਸਾਹਿਬ ਤੋਂ ਫ੍ਰੀ ਸਮੁੱਚੇ ਅੰਮ੍ਰਿਤ ਅਭਿਲਾਖੀਆਂ ਨੂੰ ਦਿੱਤੇ ਜਾਂਦੇ ਨੇ। ਉਹਦੇ ਨਾਲ ਨਾਲ ਇੱਥੇ ਲਗਾਤਾਰ ਪਿਛਲੇ ਦਿਨਾਂ ਤੋਂ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਅਖੰਡ ਕੀਰਤਨ ਦਰਬਾਰ ਜਿਹੜਾ ਉਹ ਚੱਲਦਾ ਪਿਆ, ਇੱਕ ਥਾਵਾਂ ਤੇ ਨਹੀਂ ਕਈ ਥਾਵਾਂ ਤੇ, ਜਿਹਦੇ ਵਿੱਚ ਨਾਮੀ ਰਾਗੀ, ਢਾਡੀ, ਕਵੀਸ਼ਰ, ਕਵੀ ਸਾਹਿਬਾਨ, ਇਸੇ ਤਰ੍ਹਾਂ ਪ੍ਰਚਾਰਕ ਸਾਹਿਬਾਨ ਨੇ ਇਸ ਸਾਰੇ ਪ੍ਰਬੰਧ ਦੇ ਵਿੱਚ ਚੱਲਦੇ ਹੋਏ ਪ੍ਰਵਾਹ ਦੇ ਵਿੱਚ ਆਪਣੇ ਆਪਣੇ ਸਮੇਂ ਅਨੁਸਾਰ ਕਥਾ ਕੀਰਤਨ ਸਾਰਾ ਕੁਝ ਕੀਤਾ ਜਾਣਾ। ਅਤੇ ਉੱਥੇ ਹੀ ਹੁਣ ਕੱਲ੍ਹ ਨੂੰ ਸਿੰਘ ਸਾਹਿਬ ਨੇ ਪੰਥ ਦੇ ਨਾਂ 'ਤੇ ਸੰਦੇਸ਼ ਵੀ ਜਾਰੀ ਕਰਨਾ, ਉਸ ਤੋਂ ਉਪਰੰਤ ਮਹੱਲਾ ਵੀ ਕੱਢਿਆ ਜਾਣਾ। ਅਤੇ ਇੱਥੇ ਜਿਹੜੀ ਗੱਲ ਮੇਨ ਹੈ ਉਹ ਇਹ ਜੋੜ ਮੇਲੇ ਮਨਾਏ ਜਾਂਦੇ ਸੀ ਕਿਸੇ ਵੇਲੇ ਇਸ ਕਰਕੇ ਵੀ ਇਹਨਾਂ ਜੋੜ ਮੇਲਿਆਂ 'ਤੇ ਪੂਰੇ ਚਾਰੋਂ ਦਿਸ਼ਾਵਾਂ ਤੋਂ ਸੰਗਤ ਇਕੱਠੀ ਹੁੰਦੀ ਸੀ ਅਤੇ ਇਕੱਠੀ ਹੋਈ ਸੰਗਤ ਨੂੰ ਖਾਲਸਾ ਪੰਥ ਦਾ ਜਿਹੜਾ ਉਹ ਸੁਨੇਹਾ ਕੋਈ ਜਿਹੜੇ ਵੀ ਕੋਈ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜੇ ਆਉਂਦੇ ਸਾਲਾਂ ਦੇ ਵਿੱਚ ਆਪਾਂ ਮਨਾਉਣੇ ਆ ਉਹ ਦਿੱਤੇ ਜਾਂਦੇ ਸੀ, ਅਤੇ ਉਹ ਹੁਣ ਵੀ ਸਿੰਘ ਸਾਹਿਬ ਉਹ ਜਿਹੜੇ ਪ੍ਰੋਗਰਾਮਸ ਨੇ ਉਹ ਦੇਣਗੇ। ਔਰ ਸਾਰੀ ਸੰਗਤ ਦਾ ਇਕੱਠਾ ਹੋਣ ਦਾ, ਚਾਰੇ ਪਾਸਿਆਂ ਨੂੰ ਚਾਰੇ ਦਿਸ਼ਾਵਾਂ ਤੋਂ ਸੰਗਤ ਇਕੱਠੀ ਹੁੰਦੀ ਹੈ ਅਤੇ ਆਪਸ ਦੇ ਵਿੱਚ ਰਾਏ ਮਸ਼ਵਰਾ ਵੀ ਕਰਦੇ ਨੇ, ਆਪਸ ਦੇ ਵਿੱਚ ਮਿਲਦੇ ਜੁਲਦੇ ਵੀ ਨੇ, ਗੁਰੂ ਦੀ ਗੱਲ ਸੁਣਦੇ ਵੀ ਨੇ, ਗੁਰੂ ਦੀ ਗੱਲ ਕਰਦੇ ਵੀ ਨੇ। ਸੋ ਇਹ ਇਹਨਾਂ ਜੋੜ ਮੇਲਿਆਂ ਦਾ ਬਹੁਤ ਵੱਡਾ ਇੱਕ ਮਹੱਤਵ ਹੈ ਔਰ ਸਾਰੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਇਸ ਦਿਨ ਦੀ ਦਿਨ ਦਾ ਚਾਅ ਹੁੰਦਾ ਵੀ ਕਦੋਂ ਕਲਗੀਧਰ ਪਾਤਸ਼ਾਹ ਦਾ ਬਖਸ਼ਿਆ ਤਿਉਹਾਰ ਹੋਲਾ ਮਹੱਲਾ ਅਨੰਦਪੁਰ ਸਾਹਿਬ ਆਉਣਾ ਅਤੇ ਕਦੋਂ ਅਸੀਂ ਉੱਥੇ ਜਾਣਾ ਅਤੇ ਅਸੀਂ ਕਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਨੂੰ ਆਪਣਾ ਸਤਿਕਾਰ ਭੇਟ ਕਰਨਾ ਅਤੇ ਕਲਗੀਧਰ ਪਾਤਸ਼ਾਹ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ।
ਪਿੰਡਰ ਸਾਹਿਬ, ਅਸੀਂ ਅਸੀਂ ਇਸ ਤੋਂ ਪਹਿਲਾਂ ਗੱਲ ਕਰ ਰਹੇ ਸੀ ਪ੍ਰਿੰਸੀਪਲ ਚਰਨਜੀਤ ਸਿੰਘ ਨਾਲ, ਜਿਹੜੇ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਨੇ। ਉਹਨਾਂ ਨੇ ਹੋਲੇ ਮਹੱਲੇ ਦੀ ਮਹੱਤਤਾ ਬਾਰੇ ਸੰਗਤ ਨੂੰ ਵੀ ਜਾਣੂ ਕਰਵਾਇਆ, ਪਰ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਇੱਕ ਮਨ ਦੇ ਵਿੱਚ ਇੱਕ ਰਹਿੰਦਾ ਹੈਗਾ, ਝੰਝਾਹਟ ਰਹਿੰਦੀ ਹੈ ਕਿ ਅੱਜ ਜਦੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਰਿਹਾ, ਔਰ ਜਿਵੇਂ ਅਸੀਂ ਪਹਿਲਾਂ ਜਿੰਨੇ ਵੀ ਸਾਡੇ ਵੱਡੇ ਜੋੜ ਮੇਲ ਹੋਏ ਉਹਨਾਂ ਦੇ ਵਿੱਚ ਸਿਆਸੀ ਕਾਨਫਰੰਸਾਂ 'ਤੇ ਤਾਂ ਪਾਬੰਦੀ ਲੱਗ ਗਈ ਸੀਗੀ, ਪਰ ਨੌਜਵਾਨਾਂ ਨੂੰ ਸੇਧ ਮਿਲੀ, ਸਿੱਖੀ ਦੀ ਸੇਧ ਮਿਲੇ, ਇਸ ਨੂੰ ਲੈ ਕੇ ਕੋਈ ਜ਼ਿਆਦਾ ਪ੍ਰਚਾਰ ਪ੍ਰਸਾਰ ਜਿਹੜਾ ਹੈਗਾ ਅਸੀਂ ਨਹੀਂ ਕਰ ਪਾ ਰਹੇ। ਇਹਦੀ ਇੱਕ ਸਾਡੇ ਵਿੱਚ ਘਾਟ ਜ਼ਰੂਰ ਸਾਨੂੰ ਅੱਜ ਮਹਿਸੂਸ ਹੁੰਦੀ ਆ। ਇਹਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ, ਤੁਸੀਂ ਅੰਤਰਿਮ ਕਮੇਟੀ ਦੇ ਮੈਂਬਰ ਹੋ, ਬਹੁਤ ਵੱਡੀ ਜ਼ਿੰਮੇਵਾਰੀ ਵੀ ਨਿਭਾਉਣੀ, ਤੁਹਾਡੀ ਗੱਲ ਮੰਨੀ ਵੀ ਜਾਂਦੀ ਹੈ ਕਮੇਟੀ ਦੇ ਫੈਸਲਿਆਂ ਦੇ ਵਿੱਚ, ਤਾਂ ਕੋਈ ਕੋਸ਼ਿਸ਼ ਕਰੋਗੇ ਕਿ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਲੜ ਲਾਇਆ ਜਾਵੇ, ਇਹ ਤੋਂ ਗੁਰਮਤਿ ਪ੍ਰਚਾਰ ਪ੍ਰਸਾਰ ਦਾ ਵੱਧ ਤੋਂ ਵੱਧ ਉਹਨਾਂ ਨੂੰ ਸਮੱਗਰੀ ਮਿਲੇ, ਵੱਧ ਤੋਂ ਵੱਧ ਉਹਨਾਂ ਨੂੰ ਗੁਰੂ ਨਾਲ ਲੜ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇ, ਇਹੋ ਜਿਹੇ ਪ੍ਰਬੰਧ ਕਰਨ ਦੀ ਕੋਸ਼ਿਸ਼ ਰਹੇਗੀ?
ਜਿਵੇਂ ਕਿ ਪਿਛਲੇ ਸਮੇਂ ਦੌਰਾਨ ਸਿੱਖ ਊੜੇ ਤੇ ਜੂੜੇ ਤੋਂ ਸਿੱਖਾਂ ਦੇ ਬੱਚੇ ਦੂਰ ਜਾਂਦੇ ਰਹੇ, ਉਸ ਊੜੇ ਤੇ ਜੂੜੇ ਦੇ ਨਾਲ ਜੁੜਨ ਦੇ ਲਈ ਉਂਝ ਹੈ ਤਾਂ ਗੁਰੂ ਦੀ ਕਿਰਪਾ ਹੀ, ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਗੱਲ ਸੰਭਵ ਤਾਂ ਨਹੀਂ, ਪਰ ਅਸੀਂ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਯੂਥ ਵਿੰਗ ਹੈ ਉਹਦੇ ਵੱਲੋਂ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਬਹੁਤ ਵੱਡੀ ਪੱਧਰ 'ਤੇ ਦਸਤਾਰ ਕੈਂਪ ਲਾਏ ਜਾਂਦੇ ਆ, ਉਹਨਾਂ ਬੱਚਿਆਂ ਨੂੰ ਸੁੰਦਰ ਦਸਤਾਰਾਂ ਬੰਨ੍ਹ ਕੇ ਉਹਨਾਂ ਨੂੰ ਦਿੱਤੀਆਂ ਵੀ ਜਾਂਦੀਆਂ ਅਤੇ ਉਹਨਾਂ ਨੂੰ ਦਿਖਾਇਆ ਜਾਂਦਾ ਸ਼ੀਸ਼ੇ ਦੇ ਵਿੱਚ ਵੀ ਜਦੋਂ ਤੁਸੀਂ ਆਪਣੇ ਸਿਰ 'ਤੇ ਦਸਤਾਰ ਸਜਾਉਂਦੇ ਹੋ, ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਵਰਗੇ ਲੱਗਦੇ ਹੋ, ਤਾਂ ਉਦੋਂ ਤੁਹਾਡਾ ਰੂਪ ਇੰਨਾ ਸੋਹਣਾ ਹੁੰਦਾ। ਅਤੇ ਇਹ ਤਾਂ ਇੱਕ ਗੱਲ। ਦੂਸਰੀ ਗੱਲ, ਅੰਮ੍ਰਿਤ ਦੀ ਦਾਤ ਜਿਹੜੀ ਉਹ ਤਖਤ ਸਾਹਿਬ ਦੀ ਦੇ ਉੱਤੇ ਲਗਾਤਾਰ ਛੇ ਦਿਨ ਤੋਂ ਅੰਮ੍ਰਿਤ ਵਰਖਾ ਹੋ ਰਹੀ ਹੈ, ਅੰਮ੍ਰਿਤ ਸੰਚਾਰ ਹੋ ਰਿਹਾ, ਕਕਾਰ ਭੇਟਾ ਰਹਿਤ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਪੰਥ ਦੇ ਨਾਲ ਜੋੜਨ ਦੀਆਂ ਵੱਡੀਆਂ ਜਿਹੜੀਆਂ ਉਹ ਕੋਸ਼ਿਸ਼ਾਂ। ਇਸ ਤੋਂ ਬਿਨਾਂ ਸਾਡੇ ਹੋਰ ਕੈਂਪ ਬੜੇ ਚੱਲਦੇ ਪਏ ਨੇ, ਜਿਹਦੇ ਵਿੱਚ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਰਹਿਤ ਮਰਿਆਦਾ ਦੱਸਣ ਦੇ ਲਈ, ਉਹਨਾਂ ਨੂੰ ਹੋਰ ਇਸ ਪਾਸੇ ਨੂੰ ਸਾਡੇ ਕਈ ਕੈਂਪ ਵੱਖੋ ਵੱਖਰੇ ਸਕੂਲਾਂ ਦੇ ਵਿੱਚ, ਵੱਖਰੀਆਂ ਵੱਖਰੀਆਂ ਥਾਵਾਂ 'ਤੇ ਇੱਥੇ ਵੀ ਚੱਲਦੇ ਪਏ ਆ। ਉਸ ਤੋਂ ਬਿਨਾਂ ਤੁਸੀਂ ਇੱਕ ਗੱਲ ਕਰਦਿਆਂ ਕਰਦਿਆਂ ਗੱਲ ਕੀਤੀ ਸਿਆਸੀ ਕਾਨਫਰੰਸ ਦੀ। ਭਾਵੇਂ ਕਿ ਸਿਆਸੀ ਕਾਨਫਰੰਸਾਂ 'ਤੇ ਆਪਣੀ ਆਪਣੀ ਰਾਏ ਆ, ਮੈਂ ਆਪਣੀ ਰਾਏ ਦੱਸਦਾ, ਮੈਂ ਸਾ ਮੇਰੀ ਜ਼ਰੂਰੀ ਨਹੀਂ ਵੀ ਮੇਰੀ ਰਾਏ ਸਾਰਿਆਂ ਦੀ ਰਾਏ ਹੋਵੇ, ਪਰ ਮੇਰੇ ਅਨੁਸਾਰ ਹੈ ਵੀ ਸਿਆਸੀ ਕਾਨਫਰੰਸਾਂ ਜ਼ਰੂਰ ਹੋਣੀਆਂ ਚਾਹੀਦੀਆਂ। ਕੋਈ ਕਿਸੇ ਵੀ ਪਾਰਟੀ ਦੇ ਨਾਲ ਜੁੜਿਆ ਹੋਵੇ, ਉਹਨੂੰ ਉਸ ਪਾਰਟੀ ਦੇ ਜਿਹੜੇ ਪ੍ਰੋਗਰਾਮ ਆਉਂਦੇ ਸਮਿਆਂ 'ਚ ਜਿਹੜੇ ਜਿਹੜੇ ਦੇਣੇ ਨੇ, ਜਾਂ ਜਿਹੜੇ ਪਾਸਟ ਦੇ ਵਿੱਚ ਕੋਈ ਉਸ ਪਾਰਟੀ ਨੇ ਕੰਮ ਕੀਤੇ ਨੇ, ਉਹਨੇ ਲੋਕਾਂ ਦੇ ਵਿੱਚ ਕਿਵੇਂ ਆਪਸ ਦੇ ਵਿੱਚ ਤਾਲਮੇਲ ਕਰਨਾ ਅਤੇ ਕਿਵੇਂ ਅਗਲੇ ਆਪਣੇ ਪ੍ਰੋਗਰਾਮ, ਇਹ ਸਿਆਸੀ ਕਾਨਫਰੰਸਾਂ ਵੀ ਕਰਕੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਧਰਮ ਦੇ ਨਾਲ, ਕਿਉਂਕਿ ਜਿਹੜੀਆਂ
ਮੀਰੀ ਔਰ ਪੀਰੀ ਦਾ ਕਨਸੈਪਟ ਜਿਹੜਾ ਹੈਗਾ ਉਹ ਮਜ਼ਬੂਤ ਕਰਨ ਵੱਲ ਕਦਮ ਵੱਲ ਹੋਵੇਗਾ। ਤੁਹਾਡੀ ਨਿੱਜੀ ਤੌਰ ਤੇ ਤੁਹਾਡੀ ਜੀ
ਮੇਰੀ ਰਾਏ ਹੈ, ਲੋਕਾਂ ਦੀ ਰਾਏ ਨਹੀਂ, ਮੈਨੂੰ ਨਹੀਂ ਪਤਾ ਕੋਈ ਕੀ ਸੋਚਦਾ, ਪਰ ਮੈਂ ਸੋਚਦਾ ਸਿਆਸੀ ਕਾਨਫਰੰਸਾਂ ਹੋਣੀਆਂ ਚਾਹੀਦੀਆਂ, ਕਿਉਂਕਿ ਇੱਥੇ ਜਿਹੜੀਆਂ ਜੋੜ ਮੇਲਿਆਂ 'ਤੇ ਕਾਨਫਰੰਸਾਂ ਹੋਣੀਆਂ ਉਹ ਕੇਵਲ ਤੇ ਕੇਵਲ ਸਿੱਖਾਂ ਦੀਆਂ ਹੋਣੀਆਂ। ਉਹ ਸਿੱਖ ਦੀ ਪਾਰਟੀ ਭਾਵੇਂ ਕੋਈ ਹੋਵੇ, ਪਰ ਉਹ ਹੋਣੀਆਂ ਸਿੱਖਾਂ ਦੀਆਂ ਕਾਨਫਰੰਸਾਂ, ਅਤੇ ਸਿੱਖਾਂ ਨੂੰ ਸਿੱਖੀ ਦੇ ਨਾਲੋਂ ਜਿਹੜੇ ਬੱਚੇ ਟੁੱਟੇ ਹੋਏ ਨੇ ਜਾਂ ਕੋਈ ਬੰਦੇ ਵੱਡੇ ਵੀ ਟੁੱਟ ਗਏ ਨੇ ਕਿਸੇ ਕਾਰਨ ਕਰਕੇ, ਸਾਨੂੰ ਲੋੜ ਹੈ ਅਜੋਕੇ ਸਮੇਂ ਦੀ ਸਮੇਂ-ਸਮੇਂ 'ਤੇ ਬੰਦੇ ਨੂੰ ਜਿਵੇਂ ਖਾਣ ਪੀਣ ਦਾ ਪਰਹੇਜ਼ ਹੋ ਜਾਂਦਾ ਨਾ ਕਿਸੇ ਵੇਲੇ ਉਮਰ ਦੇ ਹਿਸਾਬ ਦੇ ਨਾਲ, ਜਦੋਂ ਡਾਕਟਰ ਕਹਿ ਦਿੰਦੇ ਆ ਵੀ ਹੁਣ ਤੂੰ ਲੂਣ ਨਹੀਂ ਖਾਣਾ, ਹੁਣ ਤੂੰ ਮਿੱਠਾ ਨਹੀਂ ਖਾਣਾ, ਹੁਣ ਤੂੰ ਡਾਈਟਿੰਗ ਕਰਨੀ ਹੈ, ਹੁਣ ਤੂੰ ਵਾਕਿੰਗ ਕਰਨੀ ਹੈ, ਹੁਣ ਤੂੰ ਸੈਰ ਕਰਨੀ ਹੈ। ਇਸੇ ਤਰ੍ਹਾਂ ਸਾਨੂੰ ਆਪਣੇ ਜੀਵਨ ਕਾਲ ਦੇ ਦੌਰਾਨ ਭਾਵੇਂ ਉਹ ਸਿਆਸੀ ਹੈ ਅਤੇ ਭਾਵੇਂ ਧਾਰਮਿਕ ਤੌਰ 'ਤੇ ਵੀ ਸਾਨੂੰ ਇਹ ਦੇਖਣਾ ਚਾਹੀਦਾ ਵੀ ਹੁਣ ਸਾਨੂੰ ਸਮਾਂ, ਮੈਨੂੰ ਇੱਦਾਂ ਲੱਗਦਾ ਵੀ ਸਾਰੇ ਸਿੱਖਾਂ ਨੂੰ ਐਂ ਜੁੜ ਕੇ ਮਿਲ ਕੇ ਬੈਠ ਜਾਣਾ ਚਾਹੀਦਾ।
ਪਰ ਪੰਥਕ ਹਾਲਾਤ ਤਾਂ ਬਹੁਤ ਵੱਡਾ ਭਿੰਡਰ ਸਾਹਿਬ ਸਭ ਦੇ ਸਾਹਮਣੇ ਹੈਗਾ।
ਇਸ ਗੱਲ ਨੂੰ ਮੈਂ ਡਿਨਾਈ ਨਹੀਂ ਕਰਦਾ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਂ ਇਸ ਗੱਲ ਦੇ ਨਾਲ ਸਹਿਮਤ ਵੀ ਹਾਂ, ਪਰ ਮੈਂ ਇਹ ਕਹਿੰਦਾ ਵੀ ਹੁਣ ਸਮਾਂ ਇਹ ਕਹਿੰਦਾ ਵੀ ਸਾਰੇ ਸਿੱਖਾਂ ਨੂੰ ਐਂ ਕਰਕੇ ਮਿਲ ਕੇ ਬਹਿ ਜਾਣਾ ਚਾਹੀਦਾ, ਕਿਉਂਕਿ ਉਂਝ ਤਾਂ ਸਿੱਖੀ ਦੇ ਉੱਤੇ ਹਮਲਾ ਕੋਈ ਕਰ ਵੀ ਨਹੀਂ ਸਕਦਾ, ਪਰ ਇਹ ਹੁੰਦਾ ਵੀ ਦੁਨਿਆਵੀ ਤੌਰ ਤੇ ਮਾੜੇ ਮੋਟੇ ਅੰਦਰੋਂ ਬਾਹਰੋਂ ਚੁੰਡੀਆਂ ਚਾਂਡੀਆਂ ਲੋਕ ਸਿੱਖਾਂ ਨੂੰ ਵੱਢੀ ਜਾਂਦੇ ਆ, ਤੇ ਸਿੱਖਾਂ ਨੂੰ ਆਪਣਾ ਮੂਲ ਪਛਾਣ ਕੇ, ਇਹ ਬੜਾ ਵੱਡਾ ਦਿਨ ਹੈ ਖਾਲਸੇ ਦਾ, ਹੋਲੇ ਮਹੱਲੇ ਦਾ, ਸਾਰੇ ਸਿੱਖਾਂ ਨੂੰ ਰਲ ਮਿਲ ਕੇ ਬਹਿਣ ਦੀ ਮੈਂ ਬੇਨਤੀ ਕਰਦਾ ਵੀ ਭਾਵੇਂ ਤੁਹਾਡੇ ਪਾਰਟੀ ਦੇ ਤੌਰ ਤੇ, ਭਾਵੇਂ ਤੁਹਾਡੇ ਨਿੱਜੀ ਤੌਰ ਤੇ ਕਿਸੇ ਨਾਲ ਕੋਈ ਵੱਖਰੇ ਹੋਣ।
ਸਿਆਸਤ ਵੀ ਹੋਈ ਪੂਰੇ ਇਹ ਘਟਨਾਕ੍ਰਮ ਦੇ ਵਿੱਚ, ਮੀਰੀ ਔਰ ਪੀਰੀ ਸਿਧਾਂਤ ਤੇ ਉੱਪਰ ਜਿਹੜੀ ਹੈਗੀ ਆ ਉਹ ਮੀਰੀ ਵਾਲਾ ਕਨਸੈਪਟ ਜਾਂ ਪੀਰੀ ਵਾਲਾ ਕਨਸੈਪਟ ਦੇ ਵਿੱਚ ਸਿਆਸਤ ਕਿਤੇ ਨਾ ਕਿਤੇ ਇਹ ਇਹ 'ਤੇ ਭਾਰੀ ਹੁੰਦੀ ਨਜ਼ਰ ਆ ਰਹੀ ਆ। ਸਾਡਾ ਧਾਰਮਿਕ ਜਿਹੜਾ ਹੈਗਾ ਉਹ ਉੱਪਰ ਹੋਣਾ ਚਾਹੀਦਾ ਸੀ, ਉਹ ਕਿਸੇ ਕਾਰਨ ਕਰਕੇ ਅਸੀਂ ਧਰਮ ਨੂੰ ਆਪਦੇ ਹਿਸਾਬ ਨਾਲ ਚਲਾਉਣ ਦੀ ਕੁਝ ਕੋਸ਼ਿਸ਼ ਕੀਤੀ, ਸਿਆਸਤ ਭਾਰੀ ਹੋਈ, ਇਹਦੇ ਨਾਲ ਵੀ ਮਨੋਬਲ ਸਿੱਖ ਭਾਈਚਾਰੇ ਦੇ ਵਿੱਚ ਉਹ ਡਿੱਗਿਆ ਹੈਗਾ।
ਲੋਕ ਕੋਸ਼ਿਸ਼ ਕਰਦੇ ਆ ਵੀ ਅਸੀਂ ਧਰਮ ਤੋਂ ਉੱਤੇ ਉੱਠ ਜਾਈਏ ਤੇ ਧਰਮ ਸਾਡੇ ਥੱਲੇ ਆ ਜਾਏ, ਪਰ ਇਹ ਗੱਲ ਸੰਭਵ ਹੋਣੀ ਨਹੀਂ ਇਨ ਫਿਊਚਰ, ਤੇ ਨਾ ਅੱਜ ਤੱਕ ਕਦੇ ਪਹਿਲਾਂ ਹੋਈ ਆ, ਨਾ ਅਗਲੇ ਸਮੇਂ 'ਚ ਕਦੇ ਹੋਣੀ ਆ। ਧਰਮ ਹਮੇਸ਼ਾ ਹੀ ਉੱਤੇ ਰਹਿਣਾ। ਧਰਮ ਦੇ ਥੱਲੇ ਸਿਆਸਤ ਚੱਲੇ ਤਾਂ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਚੱਲੀ ਆ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਹੋਰ ਸਮਿਆਂ ਤੇ ਵੀ ਚੱਲੀ ਆ, ਉਹ ਅਗਲੇ ਸਮੇਂ 'ਚ
ਉਹ ਰਸਤਾ ਆਏਗਾ, ਉਹ ਸਮਾਂ ਆਏਗਾ, ਆਸ ਉਮੀਦ ਕਰਦੇ ਹੋ?
ਸਾਨੂੰ ਬੈਟਰ ਫਿਊਚਰ ਦੀ ਹੋਪ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਔਰ ਮੈਂ ਆਸ ਕਰਦਾ ਵੀ ਗੁਰੂ ਗੋਬਿੰਦ
ਨਿੱਜੀ ਤੌਰ ਤੇ ਪਿੰਡ, ਹੁਣ ਜੇ ਇਹ ਗੱਲ ਵੱਲ ਆ ਗਿਆ ਤਾਂ ਭਿੰਡਰ ਸਾਹਿਬ ਨਿੱਜੀ ਤੌਰ ਤੇ ਕੀ ਸੋਚਦੇ ਹੋ? ਆਪਦਾ ਨਿੱਜੀ, ਮੈਂ ਇੱਕ ਹੁੰਦਾ ਨਿੱਜੀ ਭਾਵਨਾ ਹੁੰਦੀ ਹੈ, ਇੱਕ ਤੁਸੀਂ ਸੰਗਠਨ ਨਾਲ ਜੁੜੇ ਹੁੰਦੇ ਆ, ਤੁਹਾਨੂੰ ਸੰਗਠਨ ਦੇ ਨਾਲ ਵੀ ਚੱਲਣਾ ਪੈਂਦਾ, ਚਾਹੇ ਪੋਲੀਟੀਕਲ ਹੋਵੇ ਚਾਹੇ ਤੁਹਾਡਾ ਧਾਰਮਿਕ ਸੰਗਠਨ ਹੋਵੇ, ਪਰ ਇੱਕ ਨਿੱਜੀ ਸੋਚ ਵੀ ਹੁੰਦੀ ਆ, ਨਿੱਜੀ ਵਿਚਾਰਧਾਰਾ ਵੀ ਹੁੰਦੀ ਆ, ਨਿੱਜੀ ਰਾਏ ਵੀ ਹੁੰਦੀ ਆ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈਗੀ ਉਹ ਤੋਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਦੂਰ ਜ਼ਰੂਰ ਹੋਏ ਆ।
ਜ਼ਰੂਰ ਦੂਰ ਹੋਏ ਨੇ, ਉਹਦੇ ਵਿੱਚ ਮੈਂ ਵੀ, ਤੁਸੀਂ ਵੀ, ਆਪਾਂ ਸਾਰੇ ਸ਼ਾਮਲ ਹਾਂ। ਪਰ ਸਾਨੂੰ ਧਰਮ ਦੀ ਸ਼ਰਨ ਦੇ ਵਿੱਚ ਆ ਕੇ ਜੇ ਕੋਈ ਧਰਮੀ ਹੋ ਕੇ ਰਾਜ ਕਰੇ ਤਾਂ ਉਹ ਰਾਜ ਬਹੁਤ ਬਲਵਾਨ ਹੁੰਦਾ, ਤੇ ਧਰਮੀ ਹੋ ਕੇ ਜੇ ਕੋਈ ਰਾਜ ਕਰੇ ਤਾਂ ਉਹ ਰਾਜ ਬੜਾ ਚੰਗਾ ਹੁੰਦਾ। ਉਹਦੇ ਜਿਹੜੇ ਵਿੱਚ ਉਸ ਰਾਜ ਦੇ ਲੋਕ ਵੱਸਦੇ ਨੇ, ਉਹਨਾਂ ਲੋਕਾਂ ਨੂੰ ਬਹੁਤ ਰਾਹਤ ਮਿਲਦੀ ਹੈ। ਉਹ ਲੋਕ ਸੋਚਦੇ ਆ ਜੁਗਾਂ ਜੁਗਾਂ ਤੱਕ ਸਾਡਾ ਰਾਜ ਤੇ ਸਾਡਾ ਰਾ ਜਿਹੜਾ ਰਾਜਾ ਉਹ ਇਸ ਤਰ੍ਹਾਂ ਦਾ ਹੋਵੇ, ਪਰ ਹੋਵੇ ਧਰਮੀ। ਅੱਜ ਵੀ ਕਦੋਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ, ਸਦੀ ਤੋਂ ਉੱਤੇ ਹੋ ਗਿਆ, ਪਰ ਲੋਕ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਨੂੰ, ਨਾ ਕੇਵਲ ਸਿੱਖ,
ਬਿਲਕੁਲ ਜੀ, ਸਾਰੇ ਸਾਰੇ ਵਰਗ ਯਾਦ ਕਰਦੇ ਆ।
ਦੁਨੀਆ ਦੇ ਜਿੰਨੇ ਤੁਹਾਡੇ ਵਰਗੇ ਬੁੱਧੀਜੀਵੀ ਲੋਕ ਨੇ, ਸਿਆਣੇ ਲੋਕ ਨੇ, ਭਾਵੇਂ ਉਹ ਈਸਾਈ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਸਨਾਤਨੀ ਨੇ, ਉਹ ਇਹ ਕਹਿੰਦੇ ਆ ਵੀ ਕੋਈ ਵੀ, ਮੈਂ ਮੰਨ ਲਈਏ ਫਾਰ ਐਗਜ਼ਾਮਪਲ ਹੁਣ ਆਪਾਂ ਟਰੰਪ ਦੀ ਗੱਲ ਕਰੀਏ, ਜੇ ਟਰੰਪ ਵੀ ਇਹ ਗੱਲ ਸੋਚਦਾ, ਪੜ੍ਹਦਾ, ਕਹਿੰਦਾ, ਸੋਚਦਾ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣਾ, ਤੇ ਦੁਨੀਆ ਨੇ ਪ੍ਰੂਵ ਕਰਤਾ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਵਧੀਆ ਅੱਜ ਤੱਕ ਕਿਸੇ ਦਾ ਰਾਜ ਨਹੀਂ ਹੋਇਆ ਤੇ ਹੋਣਾ ਵੀ ਮਹਾਰਾਜ।
ਬਿਲਕੁਲ ਜੀ।
ਜੇ ਇਸ ਤਰ੍ਹਾਂ ਕੋਈ ਧਰਮੀ ਰਾਜਾ ਹੋਵੇ ਤਾਂ ਉਹਨੂੰ ਦੁਨੀਆ ਚਿਰਾਂ ਤੱਕ ਯਾਦ ਕਰਦੀ ਹੈ।
ਪਰ ਭਿੰਡਰ ਸਾਹਿਬ, ਰਸਤਾ ਧਰਮ ਤੋਂ ਨਿਕਲ ਕੇ ਰਾਜਨੀਤੀ ਨੂੰ ਸੇਧ ਦੇਣ ਵਾਲਾ ਹੋਵੇ ਤਾਂ ਠੀਕ ਹੈ, ਜੋ ਰਾਜਨੀਤੀ ਸੇਧ ਦਿੰਦੀ ਹੈ ਧਰਮ ਨੂੰ, ਫਿਰ ਉੱਥੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਤਾਂ ਨਹੀਂ ਨਾ ਹੋ ਸਕਦਾ।
ਅਸੀਂ
ਉੱਥੇ ਤਾਂ ਫਿਰ ਉਹੋ ਜਿਹਾ ਰਾਜ ਹੋਊਗਾ, ਉਹ ਉਹ ਜਿਹੋ ਜਿਹਾ ਰਾਜ ਫਿਰ ਰਾਜਨੀਤਿਕ ਲੋਕ ਚਾਹੁਣਗੇ।
ਇਹ ਗੱਲ ਠੀਕ ਹੈ, ਰਾਜਨੀਤਿਕ ਲੋਕ ਤਾਂ ਬਹੁਤ ਕੁਝ ਚਾਹੁੰਦੇ ਆ, ਪਰ ਜਿਹੜਾ ਰਾਜਨੀਤਿਕ ਪਾਰਟੀ, ਕੋਈ ਰਾਜਨੀਤਿਕ ਪਾਰਟੀ ਦਾ ਆਗੂ ਧਰਮੀ ਹੋ ਕੇ ਰਾਜ ਕਰੇ, ਮੈਂ ਪਹਿਲਾਂ ਵੀ ਤੁਹਾਡੇ ਨਾਲ ਬੇਨਤੀ ਕੀਤੀ, ਵਿਚਾਰ ਕੀਤਾ ਵੀ ਧਰਮੀ ਹੋ ਕੇ ਜਿਹੜਾ ਰਾਜ ਕਰੇਗਾ ਉਹਦਾ ਰਾਜ ਭਾਗ ਨੂੰ ਲੋਕ ਚਿਰਾਂ ਤੱਕ ਚੇਤੇ ਕਰਨਗੇ।
ਜੀ।
ਇਹ ਧਰਮੀ ਹੋ ਕੇ ਧਰਮ ਸਥਾਨਾਂ ਦੀ ਸਾਰਿਆਂ ਨੇ, ਹੁਣ ਬਾਦਲ ਸਾਹਿਬ ਦੀ ਆਪਾਂ ਗੱਲ ਕਰੀਏ, ਉਹਨਾਂ ਨੇ ਜੇ ਇੱਥੇ ਵਿਰਾਸਤੇ ਖਾਲਸਾ ਬਣਾਇਆ, ਉੱਧਰ ਸਾਡੇ ਖੁਰਾਲਗੜ੍ਹ ਸਾਹਿਬ, ਐਵੇਂ ਦਰਬਾ ਅੰਮ੍ਰਿਤਸਰ ਰਾਮ ਤੀਰਥ, ਐਵੇਂ ਜੰਗੀ ਯਾਦਗਾਰ ਇੱਥੇ ਆਪਣਾ ਤੇ ਬਣਾਈ ਹੈ ਜੰਗੀ ਯਾਦਗਾਰ ਇੱਥੇ ਕਪੂਰਥਲੇ ਦੇ ਉਰਲੇ ਪਾਸੇ ਕਰਤਾਰਪੁਰ, ਐਵੇਂ ਚੱਪਣ ਚਿੜੀ ਹੋ ਗਿਆ। ਮਤਲਬ ਉਹਨਾਂ ਨੇ ਕਿਸੇ ਇੱਕ ਧਰਮ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਵੀ ਸਾਰੇ ਧਰਮਾਂ ਨੂੰ ਨਾਲ ਲੈ ਕੇ ਤੇ ਸਾਰੇ ਧਰਮਾਂ ਦੀਆਂ ਯਾਦਗਾਰਾਂ ਜਿਹੜੀਆਂ ਬਣਾਈਆਂ, ਔਰ ਸਾਰੇ ਧਰਮਾਂ ਦੇ ਜਿਹੜੇ ਵੱਡੇ ਦਿਨ ਸੀ ਉਹਨਾਂ ਦੇ ਇੱਕ ਜਿਵੇਂ ਕਿਸੇ ਦੀ ਕੋਈ ਸ਼ਤਾਬਦੀ ਆਈ, ਉਹਨਾਂ ਨੇ ਸਾਰੇ ਧਰਮਾਂ ਨੂੰ ਤਰਜੀਹ ਦੇ ਕੇ, ਤਾਂ ਹੀ ਲੋਕ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਚੇਤੇ।
ਭਿੰਡਰ ਸਾਹਿਬ, ਪਰ ਖਲਾਅ ਕਿੱਥੇ ਪੈਦਾ ਹੋਇਆ ਨਾ? ਖਲਾਅ ਦੀ ਇੱਕ ਵਜ੍ਹਾ ਤਾਂ ਨਹੀਂ ਹੋ ਸਕਦੀ, ਕੋਈ ਸਿੰਗਲ ਪਰਸਨੈਲਿਟੀ ਵਜ੍ਹਾ ਨਹੀਂ ਹੋ ਸਕਦੀ, ਸਿੰਗਲ ਇਸ਼ੂ ਵਜ੍ਹਾ ਨਹੀਂ ਹੋ ਸਕਦੀ, ਸਿੰਗਲ ਏਜੰਡਾ ਜਿਹੜਾ ਹੈਗਾ ਵਜ੍ਹਾ ਨਹੀਂ ਹੋ ਸਕਦੀ, ਸਿੰਗਲ ਕੋਈ ਕਾਰਨ ਜਿਹੜਾ ਹੈਗਾ ਘਟਨਾ ਜਿਹੜੀ ਹੈਗੀ ਆ ਪਾਸਟ ਦੇ ਵਿੱਚ ਵਾਪਰੀ ਹੋਵੇ ਉਹ ਨਹੀਂ ਹੋ ਸਕਦੀ। ਸਮੀਕਰਨ ਤਾਂ ਸਾਰੇ ਰਲ ਕੇ ਹੀ ਹੁੰਦੇ ਆ ਨਾ ਜੀ।
ਖਲਾਅ ਪੈਦਾ ਹੁੰਦਾ ਜਦੋਂ ਸਾਡੀ ਹਉਮੈ ਵੱਡੀ ਹੋ ਜੇ। ਮੈਨੂੰ ਮੇਰੇ ਪਿਓ ਨੇ ਬਵੰਜਾ ਪੈਸੇ ਕਿਉਂ ਨਹੀਂ ਦਿੱਤੇ, ਮੈਨੂੰ ਪੰਜਾਹ ਹੀ ਕਿਉਂ ਦਿੱਤੇ, ਬਰਾਬਰ ਕਿਉਂ ਕੀਤਾ ਦੂਜੇ ਭਰਾ ਦੇ, ਮੈਨੂੰ ਦੂਜੇ ਭਰਾ ਨਾਲੋਂ ਦੋ ਪੈਸੇ ਵੱਧ ਚਾਹੀਦੇ ਆ। ਜਦੋਂ ਮੇਰੇ 'ਚ ਇਹ ਹਉਮੈ ਆ ਗਈ, ਇਹ ਮੈਨੂੰ ਜ਼ਰੂਰਤ ਮਹਿਸੂਸ ਹੋਣ ਲੱਗ ਗਈ, ਤਾਂ ਫਿਰ ਮੈਂ ਆਪਣੇ ਪਿਓ ਨਾਲੋਂ ਵੀ ਵੱਖਰਾ ਵੱਖਰਾ ਹੋਣਾ ਮਹਿਸੂਸ ਕਰਦਾ ਵੀ ਹੋ ਜਾਵਾਂ ਵੱਖਰਾ, ਵੀ ਮੈਨੂੰ ਬਵੰਜਾ ਪੈਸੇ ਨਹੀਂ ਮਿਲੇ, ਮੈਨੂੰ ਪੰਜਾਹ ਹੀ ਦਿੱਤੇ ਆ। ਜਦੋਂ ਕਿ ਪਿਓ ਨੂੰ ਦੇਣੇ ਹੀ ਪੰਜਾਹ ਚਾਹੀਦੇ ਆ, ਬਰਾਬਰ ਬਰਾਬਰ ਕਰਨਾ ਚਾਹੀਦਾ, ਪਿਓ ਸਹੀ ਕਰਦਾ ਪਿਆ। ਪਰ ਮੈਂ ਜਦੋਂ ਇਹ ਕੋਈ ਬੰਦਾ ਮਹਿਸੂਸ ਕਰਨ ਲੱਗ ਜਾਏ ਵੀ ਮੈਨੂੰ ਮੇਰੇ ਪਿਓ ਨੇ ਬਵੰਜਾ ਪੈਸੇ ਕਿਉਂ ਨਹੀਂ ਦਿੱਤੇ, ਮੈਨੂੰ ਵੀ ਪੰਜਾਹ ਹੀ ਦਿੱਤੇ।
ਰਾਜਨੀਤਿਕ ਤੌਰ ਤੇ ਭਿੰਡਰ ਸਾਹਿਬ ਪਿਓ ਕੌਣ ਆ ਤੇ ਇੱਥੇ ਪੈਸਾ ਕੌਣ ਆ ਜੀ, ਥੋੜ੍ਹਾ ਜਿਹਾ ਤੁਹਾਡੇ ਸਮਝ ਲੱਗ।
ਇਹ ਇਹਦਾ ਇਹ ਤਾਂ ਫਾਰ ਐਗਜ਼ਾਮਪਲ ਗੱਲ ਹੈ ਨਾ ਜੀ, ਫਾਰ ਐਗਜ਼ਾਮਪਲ ਗੱਲ ਹੈ ਵੀ ਸਾ ਇੱਥੇ ਸਾਰੇ
ਪਰ ਤੁਹਾਡੇ ਇਹਦੇ ਪਿੱਛੇ ਤੁਹਾਡੇ ਇਹਦੇ ਪਿੱਛੇ ਇਸ਼ਾਰਾ ਬਹੁਤ ਵੱਡਾ।
ਇੱਥੇ ਸਾਰੇ ਹੀ ਸਮਝਦੇ ਵੀ ਅਸੀਂ ਹੀ ਪਿਓ ਆ, ਇੱਥੇ ਪੁੱਤ ਬਣਨ ਲਈ ਤਿਆਰ ਹੀ ਕੋਈ ਨਹੀਂ, ਸਾਰੇ ਪਿਓ ਬਣਨ ਨੂੰ ਫਿਰਦੇ ਨੇ। ਇਹ ਗੱਲ ਮਸਲਾ
ਆਸ ਕਰਦੇ ਹੋ ਕਿ ਪੁੱਤ ਬਣਨਗੇ ਇੱਕ ਮਾਲਾ, ਕਿਉਂ?
ਨਹੀਂ। ਮੈਂ ਕਹਿੰਦਾ ਪੁੱਤ ਤਾਂ ਨਾ ਬਣੋ, ਭਰਾ ਭਰਾ ਤਾਂ ਬਣੋ, ਸ਼ਰੀਕ ਤਾਂ ਨਾ ਬਣੋ, ਭਰਾ ਭਰਾ ਤਾਂ ਬਣੋ। ਆਪਣਾ ਇਕੁਅਲ ਰਾਈਟ ਜਿਹੜਾ ਤੁਹਾਨੂੰ ਦਰਜਾ ਬਦਰਜਾ, ਦੇਖੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਥੰਮ ਨੇ ਥੰਮ ਵਾਲਾ ਕੰਮ ਕਰਨਾ, ਇੰਡੈਕਸ ਫਿੰਗਰ ਨੇ ਇੰਡੈਕਸ ਫਿੰਗਰ ਦਾ ਕੰਮ ਕਰਨਾ, ਲਿਟਲ ਫਿੰਗਰ ਨੇ ਲਿਟਲ ਫਿੰਗਰ ਦਾ ਕੰਮ ਕਰਨਾ। ਆਪਾਂ ਦਰਜਾ ਬਦਰਜਾ ਪਾਰਟੀ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਸਾਰੇ ਰਲ ਕੇ ਹੰਭਲਾ ਮਾਰੀਏ।
ਮਤਲਬ ਇਹ ਆਪਣੇ 'ਚ ਹਉਮੈ ਦੇ ਪੱਠੇ ਨਾ ਆਪਾਂ ਬੀਜੀਏ ਵੀ ਸਾਰਾ ਕੁਝ ਸਾਨੂੰ ਹੀ ਲੱਭ ਜੇ।
ਮੈਂ ਕਿਸੇ ਪ੍ਰਚਾਰਕ ਦੀ ਕੱਲ੍ਹ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਮਣਕੇ ਗਾਨੀ ਦੇ ਵਿੱਚ ਪਾਏ ਜਾਂਦੇ ਨੇ, ਇੱਕ ਮਾਲਾ ਦੇ ਰੂਪ ਦੇ ਵਿੱਚ ਪਾਏ ਜਾਂਦੇ ਨੇ, ਉਹ ਇੱਕ ਮਾਲਾ ਹੁੰਦੀ ਆ, ਅਲੱਗ-ਅਲੱਗ ਤਾਂ ਫਿਰ ਇੱਕ ਮਣਕੀ ਰਹਿ ਜਾਂਦੇ ਨੇ। ਉਹ ਮਲਕਾ ਮਣਕਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਦੇ ਲਈ ਅੰਤਰਿਮ ਕਮੇਟੀ ਕੋਸ਼ਿਸ਼ ਕਰੇਗੀ, ਭਿੰਡਰ ਸਾਹਿਬ ਕੋਸ਼ਿਸ਼ ਕਰਨਗੇ ਆਪਣੇ ਤੌਰ 'ਤੇ, ਚਾਹੇ ਕੋਸ਼ਿਸ਼ ਸਫਲ ਹੁੰਦੀ ਹੈ, ਸਫਲ ਰਹਿੰਦੀ ਆ, ਉਹ ਉਹ ਨਤੀਜਾ ਬਾਅਦ ਦੇ ਵਿੱਚ ਹੋਵੇ।
ਅਸੀਂ ਇਸ ਲਈ ਨਾ ਕੇਵਲ ਮੈਂ, ਪੂਰੀ ਅੰਤਰਿਮ ਕਮੇਟੀ ਇਸ ਗੱਲ ਲਈ ਯਤਨਸ਼ੀਲ ਹੈ ਵੀ ਸਾਰੇ ਧੜਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ, ਜਿਹੜੀ ਤੁਸੀਂ ਗੱਲ ਕੀਤੀ, ਅਸੀਂ ਸਾਰੇ ਧੜਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਅਸੀਂ ਇਹ ਸਮਝਦੇ ਹਾਂ ਵੀ ਜੇ ਅਸੀਂ ਪਰੋਣ ਦੇ ਵਿੱਚ ਸਫਲ ਹੋ ਜਾਈਏ ਤਾਂ ਸਾਡਾ ਜਿਹੜਾ ਕੀਤਾ ਅਟੈਂਪਟ ਹੈ, ਜਿਹੜੀ ਇਹ ਕੋਸ਼ਿਸ਼ ਸਾਡੀ, ਉਹ ਸਫਲ ਹੋ ਜੇ ਤਾਂ ਅਸੀਂ ਆਪਣੇ ਆਪ ਨੂੰ ਧੰਨ ਭਾਗੇ ਸਮਝਾਂਗੇ।
ਧੰਨਵਾਦ ਭਿੰਡਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਤਾਂ ਹੋਲੇ ਮਹੱਲੇ ਤੇ ਪ੍ਰਬੰਧਾਂ ਨੂੰ ਲੈ ਕੇ ਐਸਜੀਪੀਸੀ ਨੇ ਹੁਣ ਤੱਕ ਕੀ ਪ੍ਰਬੰਧ ਕੀਤੇ ਨੇ, ਕਿਹੋ ਜਿਹੇ ਪ੍ਰਬੰਧ ਰਹੇ ਨੇ, ਔਰ ਖਾਸ ਤੌਰ ਜਿਹੜਾ ਪੰਥਕ ਖਲਾਅ ਪੈਦਾ ਹੋਇਆ, ਚਾਹੇ ਉਹ ਅਕਾਲੀ ਦਲ ਦੇ ਵਿੱਚ ਹੋਵੇ, ਚਾਹੇ ਬਿਟਵੀਨ ਦੀ ਜਿਹੜੇ ਕੁਝ ਫੈਸਲੇ ਅੰਤਰਿਮ ਕਮੇਟੀ ਦੇ ਪਿਛਲੇ ਦਿਨੀ ਹੋਏ ਉਹਨਾਂ ਨੂੰ ਲੈ ਕੇ ਕਾਫੀ ਕੰਟਰੋਵਰਸੀ ਰਹੀ ਹੋਵੇ, ਉਹ ਉਸ ਨੂੰ ਲੈ ਕੇ ਹੋਵੇ, ਚਾਹੇ ਆਪਣੀ ਜ਼ਿੰਮੇਵਾਰੀ ਹੋਵੇ, ਨੈਤਿਕ ਜ਼ਿੰਮੇਵਾਰੀ ਕੀ ਹੋਣੀ ਚਾਹੀਦੀ ਹੈ ਇੱਕ ਸਿੱਖ ਦੇ ਲਈ, ਅੰਤਰਿਮ ਕਮੇਟੀ ਮੈਂਬਰ ਦੇ ਲਈ, ਐਸਜੀਪੀਸੀ ਦੇ ਤੌਰ 'ਤੇ ਜਦੋਂ ਤੁਸੀਂ ਸੇਵਾਦਾਰ ਦੇ ਤੌਰ 'ਤੇ ਚੁਣੇ ਜਾਂਦੇ ਹੋ ਤਾਂ ਉਹ ਜ਼ਿੰਮੇਵਾਰੀਆਂ ਕਿਸ ਤਰੀਕੇ ਨਾਲ ਨਿਭਾਈਆਂ ਜਾਣ। ਤਾਂ ਦਲਜੀਤ ਸਿੰਘ ਭਿੰਡਰ ਸਾਡੇ ਨਾਲ ਸਨ, ਉਹਨਾਂ ਨੇ ਬਖੂਬੀ ਇਹਨਾਂ ਤੇ ਚਰਚਾ ਕੀਤੀ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਅਨੰਦਪੁਰ ਸਾਹਿਬ।